ਕੰਦੇ ਸਾਈਓ ਦੇ ਚੇਲੇ ਮੈਨੂੰ ਕਾਲਾਂ ਕੱਟ ਰਹੇ ਆ ਕੋਈ ਸਿੰਗਰ ਆ ਰਾਣਾ ਬਲਾਚੋਰੀਆ ਉਹ ਮੈਨੂੰ ਧਮਕੀਆਂ ਦਿੰਦਾ ਇਹਦਾ ਘਰ ਦਾ ਡਰੈਸ ਲੱਪੇ ਨੂੰ ਮਾਰੋ ਕਰੋ ਤੇ ਮੈਨੂੰ ਲੋਕ ਕੰਦੇ ਕੰਦੇ ਕਮੈਂਟ ਕਰ ਰਹੇ ਮੇਰੇ ਤੇ ਇਲਜ਼ਾਮ ਲੱਗ ਰਿਹਾ ਵੀ ਮੈਂ ਤਾਂ ਮੁੰਡਾ ਮੰਗਣ ਜਾਂਦੀ ਸੀ ਪਹਿਲੀ ਗੱਲ ਇਹ ਗੱਲ ਸੱਚ ਹੈ ਕਿ ਜਨਾਨੀਆਂ ਨਾਲ ਜਿਨ੍ਹਾਂ ਦੇ ਪੁੱਤ ਨਹੀਂ ਹੁੰਦਾ ਉਹ ਹਮੇਸ਼ਾ ਟੇਰਿਆਂ 'ਚ ਸਾਈਡ ਨਹੀਂ ਲੈ ਰਹੀ ਆਈ ਹੇਟ ਥਿਸ ਕਾਈਂਡ ਆਫ ਦਾ ਟੋਂਗੀ ਮਾਬਾਜ਼ ਮੈਨੂੰ ਨਫ਼ਰਤ ਹੈ ਉਹ ਜੇ ਕੰਜਰਾਂ ਤੋਂ ਇਹ ਜਨਸੂ ਕੀ ਪਾਪਾ ਕਹਿੰਦੇ ਸਭ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਬੀਬੀਆਂ ਘਰੋਂ ਬੱਸ ਫੜਦੀਆਂ ਝੋਲਾ ਚੱਕਦੀਆਂ ਕਿਉਂਕਿ ਬੱਸ ਸਟੈਂਡ ਤੇ ਜਿੰਨੇ ਬੱਸ ਸਟੈਂਡ ਹਨ ਪੰਜਾਬ 'ਚ ਉਹਨਾਂ ਨਾਲ ਨਾਲ ਲੇਖਨ ਦੇ ਉੱਤੇ ਮੀਆਂ ਸੁਲੇਮਾਨ ਜੀ ਮੀਆਂ ਫਲਾਣਾ ਮੀਆਂ ਮੌਲਵੀ ਬੀਬੀ ਉੱਥੇ ਜਾਂਦੀਆਂ ਹਾਂਜੀ ਸਾਸ੍ਰਿਕਾ ਜੀ ਸੋਹਰੇ بڑا ਮੁਤਾ ਪ੍ਰੋਖਿਆ ਹੋਇਆ ਇੰਡੀਆ ਦੇ ਵਿੱਚ ਪੰਜਾਬ ਵਿੱਚ ਇੱਕ ਕੋਈ ਪਾਪਾ ਸਾਈਂ ਕਿ ਕਹਿ ਦਿੰਦੇ ਸਰਿੰਦਰ ਸ਼ਾ ਪੱਕਰਪੁਰ ਵਾਲਾ ਓ ਇੱਕ ਲੇਡੀ ਦੀ ਇੰਟਰਵਿਊ ਸੁਣੀ ਆ ਮੈਂ ਉਹ ਕਹਿੰਦੀ ਵੀ ਮੈਂ ਮੈਨੂੰ ਵੀਜ਼ਾ ਉਹਦਾ ਚਾਹੀਦਾ ਸੀ ਮੈਂ ਵੀਜ਼ਾ ਵਾਸਤੇ ਜਾਂਦੀ ਸੀ ਬਾਬੇ ਕੋਲ بڑا ਬਾਬੇ ਵੀ ਕਿਤੇ ਵੀਜ਼ਾ ਲਵਾ ਕੇ ਦਿੰਦੇ ਆ ਸੋ ਪਹਿਲੀ ਗੱਲ ਤਾਂ ਜਿਹੜੀ ਨੋਟ ਕਰਨ ਵਾਲੀ ਹੈ ਉਹ ਇਹ ਹੈ ਕਿ ਮੈਂ ਲੋਕਾਂ ਦੀ ਸੋਚ ਤੇ ਬੜਾ ਮਨੋਖਾਸਾ ਹੁੰਦਾ ਪਹਿਲੇ ਤਾਂ ਜਿਹੜੇ ਲੋਕੀ ਡੇਰਾ ਬਣਾ ਕੇ ਬੈਠੇ ਹੁਣ ਜਿਵੇਂ ਰਾਲੋ ਸਰਸੇ ਵਾਲਾ RAM REW ਹਵਸ ਦਾ ਪੁਜਾਰੀ ਬਲਤਕਾਰੀ ਬੰਦਾ ਫੇਰ ਵੀ ਸਾਡੀ ਬੀਬੀਆਂ ਚੋਲੇ ਚੱਕ ਕੇ ਉੱਥੇ ਬੜੀਆਂ ਹੁੰਦੀਆਂ ਪਤਾ ਨਹੀਂ ਕਿਹੜੇ ਗੋਲ ਗੱਪੇ ਖਾਂ ਜਾਂਦੀਆਂ ਉੱਥੇ ਹੁਣ ਆ ਕੁੜੀ ਦੇ ਇੰਟਰਵਿਊ ਸੁਣੇ ਕਹਿੰਦੀ ਵੀ ਮੇਰੇ ਤੇ ਇਲਜ਼ਾਮ ਲਾਏ ਮੈਨੂੰ ਉਹਦੇ ਸੁਰਿੰਦਰ ਸ਼ਾ ਜਿਹੜਾ ਕਹਿੰਦੇ ਸਾਈ ਉਹਦੇ ਚੇਲੇ ਮੈਨੂੰ ਗਾਲਾਂ ਕੱਢ ਰਹੇ ਆ ਕੋਈ ਸਿੰਗਰ ਆ ਰਾਣਾ ਬਲਾਚੋਰੀਆ ਉਹ ਮੈਨੂੰ ਧਮਕੀਆਂ ਦਿੰਦਾ ਇਹਦਾ ਘਰ ਦਾ ਐਡਰੈਸ ਲੱਭੋ ਇਹਨੂੰ ਮਾਰੋ ਕਰੋ ਵੀ ਮੇਰੇ ਨੂੰ ਲੋਕ ਕੰਦੇ ਕੰਦੇ ਕਮੈਂਟ ਕਰ ਰਹੇ ਮੇਰੇ ਤੇ ਇਲਜ਼ਾਮ ਲੱਗ ਰਿਹਾ ਵੀ ਮੈਂ ਤਾਂ ਮੁੰਡਾ ਮੰਗਣ ਜਾਂਦੀ ਸੀ ਪਹਿਲੀ ਗੱਲ ਇਹ ਗੱਲ ਸੱਚ ਹੈ ਕਿ ਜਨਾਨੀਆਂ ਨਾ ਜਿਨ੍ਹਾਂ ਦੇ ਪੁੱਤ ਨਹੀਂ ਹੁੰਦਾ ਉਹ ਹਮੇਸ਼ਾ ਡੇਰਿਆਂ 'ਚ ਇਹੋ ਜੀਆਂ ਜਗ੍ਹਾ ਤੇ ਠੱਕੇ ਖਾਣ ਜਾਂਦੀਆਂ ਕਿਉਂਕਿ ਦੇ ਗਾਈ ਸਰ ਅਨ ਐਜੂਕੇਟਿਡ ਪੀਪਲ ਇਹਨੂੰ ਐਜੂਕੇਸ਼ਨ ਦੀ ਲੋੜ ਆ ਜੇ ਤੁਹਾਡਾ ਪਤੀ ਤੁਹਾਨੂੰ ਮੁੰਡਾ ਨਹੀਂ ਦੇ ਸਕਦਾ ਤੇ ਬਾਬੇ ਤੋਂ ਮੁੰਡਾ ਲੈਣ ਚਾਹੀਏ ਇਹਦਾ ਮਤਲਬ ਤੁਸੀਂ ਬਾਬੇ ਨਾਲ ਸੋਣੀ ਆਂ ਰਾਤ ਨੂੰ ਜਾ ਕੇ ਹਨਾ ਵੀ ਸ਼ਾਇਦ ਮੇਰੇ ਪਤੀ ਚ ਸਾਰੇ XXX ਕਰੋਮੋਸੋਮ ਹੋਣਗੇ Y ਤਾਂ ਹੋਊਗਾ ਹੀ ਨਹੀਂ ਸ਼ਾਇਦ ਬਾਬੇ ਵਿੱਚ Y ਹੋਵੇ ਤੇ ਮੇਰੇ X ਨਾਲ ਮੈਚ ਹੋ ਜਾ ਤੇ ਮੈਨੂੰ ਭਾਈ ਮੁੰਡਾ ਹੋ ਜੇ ਇਹ ਸੋਚ ਆ ਲੈਡੀਆਂ ਦੀ ਹੁਣੀ ਕਿਉਂਕਿ ਜਿੰਨੇ ਡੇਰੇ ਬਣਿਆ ਇਹ ਜਾਲੀ ਜਿਹੜੇ ਬਾਬੇ ਬਣਿਆ ਜਿਹਦੇ ਛੇਤਰਾਂ ਦੀ ਘਾਟ ਆ ਇਹ ਸਾਰੇ ਹਰਾਮਜਾਦੇ ਹਫਜ਼ ਦੇ ਪੁਜਾਰੀ ਆ ਉਨੇ ਕੁੜੀ ਨੇ ਦੱਸਿਆ ਕਿ ਮੈਨੂੰ ਗਲਤ ਤੱਕਿਆ ਬਾਬੇ ਨੇ ਮੈਨੂੰ ਗਲਤ ਮੇਰਾ ਗਲਤ ਕੰਮ ਕਰਨਾ ਚਾਹੁੰਦਾ ਸੀ ਪਹਿਲੀ ਗੱਲ ਕੁੜੀਏ ਮੈਨੂੰ ਤੇਰਾ ਨਾਂ ਨਹੀਂ ਪਤਾ ਠੀਕ ਹੈ ਜਿਹੜਾ ਤੂੰ ਸੁਰਿੰਦਰ ਸ਼ਾ ਬਕਰਪੁਰ ਵਾਲੇ ਬਾਬੇ ਤੇ ਇਲਜ਼ਾਮ ਲਾਇਆ ਨਾ ਮੈਂ ਉਹਦੇ ਕੋਈ ਸਾਈਡ ਨਹੀਂ ਲੈ ਰਹੀ ਆਈ ਹੇਟਸ ਦਿਸ ਕਾਈਂਡ ਆਫ ਦਾ ਟੋਂਗੀ ਬਾਬਾਸ ਮੈਨੂੰ ਨਫ਼ਰਤ ਹੈ ਇਹ ਜੇ ਕੰਜਰਾ ਤੋਂ ਜਿਹੜੇ ਰੱਬ ਦਾ ਨਾਮ ਲੈ ਕੇ ਧਰਮ ਦੇ ਨਾਮ ਤੇ ਵਪਾਰ ਕਰਦੇ ਆ ਗੁੰਮਰਾ ਔਰਤਾਂ ਨੂੰ ਉਹ ਨਾਜ਼ੁਕ ਕੁੜੀਆਂ ਨੂੰ ਉਹਨਾਂ ਨੂੰ ਰੇਪ ਬਲਤਕਾਰ ਕਰਦੇ ਆ ਧਰਮ ਦੇ ਨਾਮ ਤੇ ਗੱਲਾਂ ਸ ਲੈ ਕੇ ਉਹਨਾਂ ਦਾ ਸ਼ੋਸ਼ਣ ਕਰਦੇ ਆ ਸੋ ਬੀਬੀ ਜੇ ਤੈਨੂੰ ਵੀਜ਼ਾ ਨਹੀਂ ਮਿਲਦਾ ਸੀ ਤੈਨੂੰ ਐ ਕਿਉਂ ਮਨ ਚ ਆਇਆ ਕਿ ਬਾਬੇ ਕੋਲ ਜਾ ਕੇ ਵੀਜ਼ਾ ਮਿਲ ਜਾਊ ਹੁਣ ਤੂੰ ਕਹਿੰਨੀ ਸੀ ਬਾਬਾ ਅਸੀਂ ਸ਼ਹੀਦ ਦੀਪ ਸਿੰਘ ਨੂੰ ਜੀ ਮੰਨਦੇ ਆ ਫਿਰ ਉਥੇ ਠੂਠਾ ਫੜਨ ਗਈ ਸੀ ਬਾਬੇ ਦਾ ਜੇ ਸ਼ਹੀਦ ਦੀਪ ਸਿੰਘ ਨੂੰ ਮੰਨਦੇ ਹੋ ਸੋ ਜਿੰਨਾ ਦੇ ਆਸਤਾ ਜੇ ਜੇ ਤੂੰ ਕਹਿੰਨੀ ਵੀ ਤੂੰ ਪੰਜਾਬੀ ਸਿੱਖਾਂ ਦੀ ਕੁੜੀ ਆ ਸਿੱਖਾਂ ਦੀ ਕੁੜੀ ਹੋ ਕੇ ਬਾਈ ਹੁਣ ਜੇ ਤੂੰ ਡੇਰਿਆਂ 'ਚ ਜੇ ਜਾਲੀ ਜੇ ਨਟੰਕੀ ਬਾਜ ਬਾਬਿਆਂ ਕੋਲ ਫਿਰਦੇ ਹੋ ਲੱਖ ਦੀ ਲਾਲਾ ਤਾਹ ਜੀ ਸਿੱਖੀ ਤੇ ਤੁਹਾਨੂੰ ਆਪਣੇ ਦੱਸੋ ਗੁਰੂਆਂ ਤੇ ਟਰਸਟ ਨਹੀਂ ਆ ਹੈ ਤੁਹਾਨੂੰ ਦੱਸੋ ਗੁਰਾਂ ਤੇ ਕੋਈ ਟਰਸਟ ਨਹੀਂ ਗੁਰੂ ਗੁਰੂ ਸਾਹਿਬ ਦੇ ਹਜ਼ੂਰ 'ਚ ਹਾਜ਼ਰੀ ਲਾਓ ਤੁਹਾਨੂੰ ਗੁਰੂ ਸਾਹਿਬ ਨੇ ਮਿਹਰ ਕਰਨੀ ਆ ਇਹ ਜੇ ਢੋਂਗੀ ਬਾਬੇ ਉਹ ਜਿਹੜੇ ਔਰਤਾਂ ਨੂੰ ਬੁਲਾ ਕੇ ਰਾਤਾਂ ਰੰਗੀਨ ਕਰਦੇ ਆ ਇਹ ਜਨ ਤੁਸੀਂ ਬਾਬਾ ਕਹਿੰਦੇ ਹੋ ਸਭ ਤੋਂ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਬੀਬੀਆਂ ਘਰੋਂ ਬਸ ਫੜਦੀਆਂ ਝੋਲਾ ਚੱਕਦੀਆਂ ਕਿਉਂਕਿ ਬਸ ਸਟੈਂਡ ਦੇ ਜਿੰਨੇ ਬਸ ਸਟੈਂਡ ਹੈ ਨਾ ਪੰਜਾਬ 'ਚ ਉਹਨਾਂ ਨਾਲ ਨਾ ਲਿਖਿਆ ਉਹਨਾਂ ਉੱਤੇ ਮੀਆਂ ਸੁਲੇਮਾਨ ਜੀ ਮੀਆਂ ਫਲਾਣਾ ਮੀਆਂ ਮੌਲਵੀ ਬੀਬੀਆਂ ਉੱਥੇ ਜਾਂਦੀਆਂ ਕਈ ਬੀਬੀਆਂ ਤਾਂ ਆਪਣਾ ਸ਼ੋਸ਼ਨ ਕਰਾ ਕੇ ਆਉਂਦੀਆਂ ਮੁੜ ਕੇ ਰੋਂਦੀਆਂ ਘਰ ਵਾਲੇ ਨੂੰ ਦੱਸਦੀਆਂ ਨੇ ਕਿ ਬਾਬੇ ਨੇ ਇੱਜ਼ਤ ਲੁੱਟ ਲਈ ਕਿਉਂ ਵੀ ਘਰ ਦਾ ਘਰੋਂ ਕੱਢ ਦੂਗਾ ਪਤਾ ਨਹੀਂ ਕਿੰਨੇ ਕ ਲੋਕਾਂ ਦੇ ਘਰੇ ਜਿਹੜੇ ਨਿਆਣੇ ਜੰਮੇ ਹੋਣੇ ਕਿਹੜੇ ਕਿਹੜੇ ਮੀਆਂ ਸੁਲੇਮਾਨ ਬਾਬਿਆਂ ਦੇ ਨਿਆਣੇ ਜੰਮੇ ਹੋਣੇ ਇਹਨਾਂ ਨੇ ਸੁਘਾਟ ਕਿਨੂ ਆ ਸਾਡੀਆਂ ਬੀਬੀਆਂ ਨੂੰ ਆ ਜਿਹੜੇ ਡੇਰੇ ਡੂਰਿਆਂ ਨੂੰ ਮੰਨਦੇ ਨੇ ਡੇਰਾਬਾਦ ਜਿਹੜੇ ਪੁੱਛਾਂ ਦੇਣ ਵਾਲੇ ਬਾਬੇ ਹੁੰਦੇ ਆ ਕਈ ਬੁੜੀਆਂ ਜੀਭ ਕੱਢ ਲੈਂਦੀਆਂ ਚੁੰਨੀ ਲਾ ਕੇ ਅ ਸਾਡੇ ਚਮਤਾ ਆ ਗਈ ਬਹੁਤ ਲੋਕਾਂ ਨੂੰ ਮੈਂ ਦੇਖਿਆ ਜਾਗਰਣ ਵਿੱਚ ਸਿਰ ਹਿਲਾਉਂਦੇ ਮਾਤਾ ਆ ਗਈ ਮਾਤਾ ਵੇਲੀ ਬੈਠੀ ਆ ਤਰਾ ਤੁਹਾਡੇ ਵਿੱਚ ਆਊਗੀ ਮਾਤਾ ਮਾਤਾ ਨੂੰ ਹੋਰ ਕੋਲ ਕੰਮ ਹੈ ਨਹੀਂ ਪ੍ਰਮਾਤਮਾ ਨੂੰ ਪ੍ਰਮਾਤਮਾ ਤਾਂ ਵਿਹਲਾ ਹੀ ਬੈਠੇ ਵੀ ਆਜੋ ਤਿੰਨ ਚਾਰ ਗੇੜੀਆਂ ਦੇ ਤੋਂ ਆ ਕੇ ਤੁਹਾਡੇ ਵਿੱਚ ਜਿੰਨੇ ਵੀ ਐਸੇ ਪੀਰਾਂ ਦੀਆਂ ਦਰਗਾਹਾਂ ਜਾਲੀਆਂ ਬਣੀਆਂ ਹੋਈਆਂ ਠੀਕ ਐ ਇੱਟ ਕੱਢਦੇ ਐ ਮੱੜੀ ਬਣਾਉਂਦੇ ਐ ਉੱਤੇ ਹਰਾ ਕੱਪੜਾ ਪਾਉਂਦੇ ਜਿੱਥੇ ਜਿੱਥੇ ਪੀਰਾਂ ਦੇ ਪੌਂਸੇ ਤਾਂ ਦਰਗਾਹ ਬਣ ਗਈ ਜਗ੍ਹਾ ਨੱਪਣੀ ਹੁੰਦੀ ਐ ਗਲੇਰੀ ਉਹ ਜਗ੍ਹਾ ਨੱਪ ਕੇ ਬਹਿ ਜਾਂਦੇ ਆ ਜਿੰਨੇ ਵੀ ਐਸੇ ਬਾਬੇ ਜਾਲੀ ਜਿਹੜੇ ਡੇਰੇ ਬਣਾ ਕੇ ਬੈਠੇ ਹੋਏ ਆ ਮੈਂ ਗੱਲਾਂ ਜ਼ਰੂਰ ਕੋੜੀਆਂ ਕਰਦੀ ਆਂ ਪਰ ਮੇਰੀਆਂ ਗੱਲਾਂ ਹੁੰਦੀਆਂ ਸੱਚ ਆ ਤਾਂ ਹੀ ਲੋਕਾਂ ਨੂੰ ਮੱਚੀ ਨਹੀਂ ਲੱਗਤੀਆਂ ਮੈਂ ਬਹੁਤ ਬੁਰੀ ਲੱਗਤੀ ਹਾਂ ਲੋਕਾਂ ਨੂੰ ਕਿਉਂ ਲੱਗਤੀ ਹਾਂ ਕਿਉਂਕਿ ਮੈਂ ਸੱਚ ਬੋਲਦੀ ਹਾਂ ਭਾਈ ਸੋ ਜਿੰਨੇ ਵੀ ਡੇਰੇ ਹਨਾ ਆਪ ਦੇਖ ਲੀ ਜੇਨ ਮੇਂ ਔਰਤ ਕਾ ਸ਼ੋਸ਼ਨ ਪੂਰ ਜੋਰ ਚਲਤਾ ਹੈ ਬਿੰਦਾਸ਼ ਚਲਤਾ ਹੈ ਕਿਉਂਕਿ ਔਰਤਾਂ ਦੇ ਮਾਈਂਡ ਨੂੰ ਕੰਟਰੋਲ ਕਰਨਾ ਔਰਤ ਨੂੰ ਆਪਣੀ ਗੱਲਾਂ ਦੇ ਚਸੇ ਚ ਫਸਾਉਣਾ ਮਰਦਾਸਤੇ ਬੜਾਈ ਜੀ ਹੁੰਦਾ ਹੈ ਪਰ ਜਿਹੜੀ ਕੁੜੀ ਐਜੂਕੇਟਿਡ ਪੜ੍ਹੇ ਲਿਖੀ ਹੋਊਗੀ ਜਿਹਨੂੰ ਪਤਾ ਕਿ ਵੀਜ਼ਾ ਆਫਿਸ ਜਾ ਕੇ ਫਾਰਮ ਭਰਨੇ ਆ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਲਾਉਣੇ ਆ ਦਨ ਮੈਂ ਆਪਣਾ ਵੀਜ਼ਾ ਅਪਲਾਈ ਕਿੱਥੋਂ ਕਰਨਾ ਮੈਨੂੰ ਵੀਜ਼ਾ ਕਿਹਨੇ ਦੇਣਾ ਇਮੀਗ੍ਰੇਸ਼ਨ ਵਾਲਿਆਂ ਨੇ ਜਿਹੜੇ ਕਿ ਲਾਈਕ ਕੈਨੇਡਾ ਦੇ ਇਮੀਗ੍ਰੇਸ਼ਨ ਆਫਿਸ ਹੈ ਅਮਰੀਕਾ ਦੇ ਉਹਨਾਂ ਨੇ ਦੇਣਾ ਹੈ ਬਾਬਾ ਆਏ ਖੈ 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 ਮੁਸ਼ਕਿਲ ਹੋਏ ਬਾਬੇ ਸਾਲੇ ਪਤੰਦਰ ਦੇ ਕੱਚੇ ਵੀ ਪਤਾ ਨਹੀਂ ਸਵਾ ਮਹੀਨੇ ਬਾਅਦ ਬਦਲਦੇ ਹੋਣਗੇ ਖੁਜਲੀ ਦੇ ਮਾਰੇ ਹੋਏ ਤੁਸੀਂ ਇਹਨਾਂ ਤੇ ਮੁਸ਼ਕੀਆਂ ਕੋਲ ਜਾਂਦੇ ਹੋ ਮੁਸ਼ਕ ਸੁਗੜ ਸਾਨੂੰ ਵੀਜ਼ਾ ਲਵਾ ਦੋ ਬਹੁਤ ਮੈਂ ਸੁਣਿਆ ਕਾਫੀ ਲੋਕ ਕਹਿੰਦੇ ਫਲਾਨੀ ਜਗ੍ਹਾ ਗਏ ਸੀ ਜਿੱਥੇ ਬਾਬੇ ਦੇ ਮੱਥਾ ਟੇਕ ਕੇ ਜੀ ਵੀਜ਼ਾ ਲੱਗ ਗਿਆ ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਐਦਾਂ ਤਾਂ ਬਾਬੇ ਵੀਜ਼ੇ ਵੰਡਣ ਲੱਗ ਗਏ ਫਿਰ ਤਾਂ ਬੱਸ ਹੋ ਗਈ ਐ ਸੋ ਇਹ ਕੁੜੀ ਦੀ ਮੈਂ ਪੂਰੀ ਇੰਟਰਵਿਊ ਸੁਣੀ ਐ ਤੇ ਚਲੋ ਆਪਾਂ ਨੂੰ ਹਮਦਰਦੀ ਵੀ ਇਸ ਕੁੜੀ ਦੇ ਨਾਲ ਬਾਕੀ ਬੱਚਾ ਕਿਵੇਂ ਰਸਤਾ ਪਟਕ ਜਾਂਦਾ ਹੈ ਇਨਸਾਨ ਹੈ ਨਾ ਰੱਬ ਤਾਂ ਹੈ ਨਹੀਂ ਆਪਾਂ ਤੋ ਬੰਦਾ ਸਾਰੇ ਪਾਸੇ ਟੁੱਟਦਾ ਕਿਨੇ ਕਈ ਰਸਤਾ ਪਟਕ ਕੇ ਇਹ ਜਿਹੇ ਪਾਪਿਆਂ ਦੇ ਲੜ ਲੱਗ ਜਾਂਦਾ ਸੋ ਕੁੜੀਆਂ ਵੀ ਤੈਨੂੰ ਹੁਣ ਮੈਸੇਜ ਆ ਰਹੇ ਆ ਗੰਦੇ ਗੰਦੇ ਜੋ ਵੀ ਆ ਰਹੇ ਆ ਮੈਂ ਤਾਂ ਇਹ ਕਹੂੰਗੀ ਕੋਈ ਤੈਨੂੰ ਧਮਕੀਆਂ ਦਿੰਦਾ ਕਿ ਤੇਰੇ ਘਰ ਆ ਜਾਾਂਗੇ ਐਡਰੈਸ ਲੱਭ ਰਹੇ ਜਿਹੜਾ ਰਾਣਾ ਪਲਾ ਚੋਰੀਆ ਚਾਰੀਆ ਕੋਰੀਆ ਜਿਹੜਾ ਵੀ ਸਿੰਗਰ ਹੈ ਕੰਪਲੇਂਟ ਕਰੋ ਤੇ ਪੀਐਫਆਈਆ ਕਰਵਾ ਔਰ ਜਿੱਦਾਂ ਨੀਡਰ ਹੋ ਕੇ ਤੋ ਇੰਟਰਵਿਊ ਦਿੱਤੀ ਹੈ ਭਾਈ ਉਹਦੇ ਬੋਲਾਂ ਖੋਲੇ ਆ ਇਦਾਂ ਡਟ ਕੇ ਲੱਗੀ ਰਹਾ ਪਰ ਨੈਕਸਟ ਟਾਈਮ ਕਿਸੇ ਬਾਪੇ ਸ਼ਾਬੇ ਨੂੰ ਟਰਸਟ ਨਾ ਕਰੋ ਆਪਣੇ ਗੁਰੂ ਮਹਾਰਾਜ ਤੇ ਆਪਣੀ ਯਕੀਨ ਰੱਖੋ ਜੇ ਤੁਸੀਂ ਸਿੱਖ ਹੋ ਤੇ ਗੁਰੂ ਮਹਾਰਜ ਦੇ ਲੜ ਲੱਗੇ ਹੋ ਮੇਰੇ ਹਿਸਾਬ ਨਾਲ ਸ਼ੋਭਾ ਨਹੀਂ ਦਿੰਦਾ ਸਾਡੀ ਸਿੱਖਾਂ ਨਹੀਂ ਆ ਤਿਆਂ ਨੂੰ ਸਿੱਖਾਂ ਨੂੰ ਵੀ ਇਹ ਜੇ ਜਾਲੀ ਡੇਰਿਆਂ ਤੇ ਜਾਣਾ ਜਾਓ ਮੰਦਰ ਜਾਓ ਮੰਦਰ ਜਾ ਕੇ ਮਥਾ ਟੇਕੋ ਜੇ ਗੁਰਦੁਆਰਾ ਨਹੀਂ ਜਾਣਾ ਪਰ ਇਹ ਜਿਹੜੇ ਡੇਰੇ 'ਚ ਬੈਠੇ ਹੋਏ ਹਨ ਜਾਲੀ ਰਾਮ ਰਹੀਮ ਵਰਗੇ ਔਰਤਾਂ ਦਾ ਸ਼ੋਸ਼ਣ ਕਰਨ ਵਾਲੇ ਹਵਸ ਦੇ ਪੁਜਾਰੀ ਬਲਤਕਾਰੀ ਤੁਸੀਂ ਇਹਨਾਂ ਨੂੰ ਪਾਪਾ ਕਹਿੰਦੇ ਹੋ ਇਹਨਾਂ ਨੂੰ ਰੱਬ ਤੁਸੀਂ ਕਿਵੇਂ ਮੰਨ ਲੈਂਦੇ ਹੋ ਕਿਹੜੇ ਇਹਨਾਂ ਨੇ ਐਸੇ ਕਾਰਨਾਮੇ ਕਰਦੇ ਜਿਹੜਾ ਤੁਹਾਨੂੰ ਇਹ ਰੱਬ ਦਿਖਦਾ ਇਹਨਾਂ ਵਿੱਚ ਕੋਹ ਫਿਰ ਮੁਰਦੇ ਦੇ ਵਿੱਚ ਜਾਣ ਪਾ ਕੇ ਦਿਖਾਣ ਤਾਂ ਮੰਨੀ ਹੈ ਬਈ ਰੱਬ ਦਿਖਦਾ ਦੇ ਵਿੱਚ ਸੋ ਮੈਨੂੰ ਨਹੀਂ ਪਤਾ ਪੰਜਾਬ ਦੇ ਵਿੱਚ ਕਦੇ ਤਾਂ ਕੋਈ ਮਾਂ ਐਸਾ ਪੁੱਤ ਜੰਮੇਗੀ ਜਿਹੜੇ ਬਾਬਿਆਂ ਦਾ ਸਫਾਇਆ ਕਰੇਗਾ ਜਿੰਨਾ ਹੋ ਸਕਦਾ ਆਪਣੇ ਘਰ ਦੀਆਂ ਜਨਾਨੀਆਂ ਨੂੰ ਐਜੂਕੇਸ਼ਨ ਦੋ ਉਹਨਾਂ ਨੂੰ ਸਕੂਲ ਕਾਲਜ ਨਹੀਂ ਭੇਜ ਸਕਦੇ ਨਾ ਚਾਹੇ ਬੀਬੀਆਂ 40 ਸਾਲ ਦੀਆਂ 45 ਦੀਆਂ 50 ਦੀਆਂ 60 ਦੀਆਂ ਪਰ ਉਹਨਾਂ ਨੂੰ ਘਰ ਬੈ ਕੇ ਸਮਝਾਓ ਕਿ ਬਾਬਿਆਂ ਦੇ ਡੇਰਿਆਂ ਤੇ ਨਾ ਤਾਂ ਮੁੰਡੇ ਮਿਲਦੇ ਆ ਤੇ ਨਾ ਵਿਜ਼ੇ ਮਿਲਦੇ ਆ ਸਤਿ ਸ੍ਰੀ ਅਕਾਲ ਜੋਂਦੇਰੋਂ ਪੰਜਾਬੀ